ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਪਿੰਕੀ ਨੇ ਕੰਵਲ 'ਤੇ ਪਾਇਆ ਦਾਜ ਦਾ ਝੂਠਾ ਪਰਚਾ ਤੇ ਪਹੁੰਚਾਇਆ ਜੇਲ੍ਹ। ਆਪਾਂ ਇਸ ਬਾਰੇ ਗੱਲ ਕਰਾਂਗੇ, ਤੁਸੀਂ ਸਾਡੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਪਿੰਕੀ ਆਪਣੇ ਸਹੁਰਿਆਂ ਦੇ ਘਰੋਂ ਲੜ ਲੜ ਕੇ ਆਪਣੇ ਪੇਕੇ ਘਰ ਆ ਜਾਂਦੀ ਆ ਅਤੇ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ। ਉਸਦੀ ਮੰਮੀ ਵੀ ਹੈਰਾਨ ਰਹਿ ਜਾਂਦੀ ਆ ਕਿ ਆ ਇੱਕਦਮ ਕਿਵੇਂ ਘਰੇ ਆ ਗਈ। ਉਸ ਤੋਂ ਬਾਅਦ ਪਿੰਕੀ ਆਪਣੀ ਮੰਮੀ ਨੂੰ ਝੂਠੀਆਂ ਸੱਚੀਆਂ ਗੱਲਾਂ ਦੱਸਦੀ ਆ ਕੰਵਲ ਦੇ ਖਿਲਾਫ ਅਤੇ ਦੱਸਦੀ ਆ ਕਿ ਉਹ ਕਿਸੇ ਹੋਰ ਕੁੜੀ ਦੇ ਨਾਲ ਗੱਲਾਂ ਕਰਦਾ ਆ ਅਤੇ ਮੈਨੂੰ ਘਰ ਦੇ ਵਿੱਚ ਪੁੱਛਦਾ ਨਹੀਂ ਆ ਅਤੇ ਮੈਨੂੰ ਮਾਰਦਾ ਕੁੱਟਦਾ ਵੀ ਆ ਅਤੇ ਸੱਸ ਵੀ ਮੈਨੂੰ ਮਾਰਦੀ ਕੁੱਟਦੀ ਆ ਅਤੇ ਮੈਨੂੰ ਮਿਹਣੇ ਮਾਰਦੀ ਆ ਅਤੇ ਮੇਰੇ ਕੋਲ ਦਾਜ ਮੰਗਦੇ ਆ। ਅਤੇ ਉਸ ਦੀ ਮੰਮੀ ਵੀ ਸੁਣ ਕੇ ਹੈਰਾਨ ਰਹਿ ਜਾਂਦੀ ਆ ਕਿ ਉਹ ਐਵੇਂ ਕਿਉਂ ਕਰ ਰਹੇ ਆ। ਉਸ ਤੋਂ ਬਾਅਦ ਪਿੰਕੀ ਦਾ ਭਰਾ ਵੀ ਆ ਜਾਂਦਾ ਆ ਅਤੇ ਉਹ ਵੀ ਹੈਰਾਨ ਰਹਿ ਜਾਂਦਾ ਕਿ ਪਿੰਕੀ ਇਸ ਟਾਈਮ ਕਿਵੇਂ ਇਕੱਲੀ ਘਰ ਆ ਗਈ। ਫਿਰ ਉਹ ਪਿੰਕੀ ਉਸਨੂੰ ਵੀ ਝੂਠੀਆਂ ਸੱਚੀਆਂ ਗੱਲਾਂ ਸੁਣਾਉਂਦੀ ਆ ਕਿ ਕੰਵਲ ਉਸਨੂੰ ਮਾਰਦਾ ਕੁੱਟਦਾ ਅਤੇ ਪਤਾ ਨਹੀਂ ਹੋਰ ਕਿਸ ਕਿਸੇ ਨਾਲ ਗੱਲਾਂ ਕਰਦਾ ਆ। ਅਤੇ ਉਹ ਫਿਰ ਸਾਰੇ ਜਾਣੇ ਸੋਚਦੇ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ। ਅਤੇ ਉਸ ਤੋਂ ਬਾਅਦ ਉਹ ਸਲਾਹ ਕਰਦੇ ਆ ਕਿ ਆਪਾਂ ਇਹਨਾਂ 'ਤੇ ਦਾਜ ਦਾ ਝੂਠਾ ਪਰਚਾ ਪਾ ਦਿੰਦੇ ਹਾਂ, ਫਿਰ ਇਹਨਾਂ ਨੂੰ ਅਕਲ ਟਿਕਾਣੇ ਆਊਗੀ। ਅਤੇ ਉਸ ਤੋਂ ਬਾਅਦ ਉਸਦਾ ਭਰਾ ਕਹਿੰਦਾ, ਮੈਨੂੰ ਇੱਕ ਵਕੀਲ ਜਾਣਦਾ ਆ, ਆਪਾਂ ਇਹਨਾਂ 'ਤੇ ਝੂਠਾ ਪਰਚਾ ਪਾਉਂਦੇ ਹਾਂ ਤਾਂ ਹੀ ਆਪਣੇ ਅੱਗੇ ਪਿੱਛੇ ਭੱਜੇ ਫਿਰਨਗੇ। ਉਹ ਫਿਰ ਕੰਵਲ 'ਤੇ ਝੂਠਾ ਪਰਚਾ ਪਾ ਦਿੰਦੇ ਆ ਅਤੇ ਆਹ ਗੱਲ ਵਿੱਕੀ ਨੂੰ ਵੀ ਪਤਾ ਲੱਗ ਜਾਂਦੀ ਆ ਅਤੇ ਉਸ ਵਿੱਕੀ ਦੀ ਮੰਮੀ ਨੂੰ ਵੀ ਪਤਾ ਲੱਗ ਜਾਂਦੀ ਆ। ਉਹ ਵਿੱਕੀ ਦੀ ਮੰਮੀ ਕਹਿੰਦੀ ਆ ਕਿ ਮੈਂ ਤਾਂ ਬੁਰਾ ਫਸ ਗਈ ਇਹਨਾਂ ਦਾ ਰਿਸ਼ਤਾ ਕਰਵਾ ਕੇ। ਅਤੇ ਵਿੱਕੀ ਵੀ ਬੋਲਦਾ ਹੈ ਕਿ ਤੁਹਾਨੂੰ ਪਤਾ ਤਾਂ ਸੀਗਾ ਸਭ ਕੁਛ, ਤੁਸੀਂ ਇਹਨਾਂ ਦਾ ਰਿਸ਼ਤਾ ਕਿਉਂ ਕਰਵਾਇਆ ਸੀਗਾ, ਹੁਣ ਸਭ ਕੁਛ ਤੁਹਾਨੂੰ ਹੀ ਭੁਗਤਣਾ ਪੈਣਾ। ਉਹ ਬਹੁਤ ਟੈਨਸ਼ਨ ਦੇ ਵਿੱਚ ਆ ਜਾਂਦੇ ਆ। ਉਸ ਤੋਂ ਬਾਅਦ ਕੰਵਲ ਅਤੇ ਉਸਦੀ ਮੰਮੀ ਵੀ ਆ ਜਾਂਦੇ ਆ। ਉਹ ਵੀ ਕਹਿੰਦੇ, ਤੁਸੀਂ ਸਾਡੇ ਨਾਲ ਚਲੋ, ਪਿੰਕੀ ਉਹਨਾਂ ਸਾਡੇ 'ਤੇ ਝੂਠਾ ਪਰਚਾ ਪਾ ਤਾ, ਤੁਸੀਂ ਸਾਡਾ ਸਾਥ ਦਿਓ। ਅਤੇ ਵਿੱਕੀ ਅਤੇ ਉਸਦੀ ਮੰਮੀ ਕੋਰੀ ਨਾਂਹ ਕਰ ਦਿੰਦੇ ਆ ਕਿ ਅਸੀਂ ਤੁਹਾਡੇ ਨਾਲ ਨਹੀਂ ਜਾਣਾ, ਅਸੀਂ ਪਹਿਲਾਂ ਵੀ ਤੁਹਾਡੇ ਨਾਲ ਜਾ ਕੇ ਦੇਖ ਲਿਆ, ਤੁਹਾਡਾ ਤਾਂ ਹਰ ਰੋਜ਼ ਦਾ ਕੰਮ ਆ। ਉਹ ਲੜ ਕੇ ਆਪਣੇ ਪੇਕੇ ਘਰ ਚਲ ਜਾਂਦੀ ਆ ਅਤੇ ਤੁਸੀਂ ਸਾਡੇ ਘਰ ਆ ਜਾਂਦੇ ਆ। ਉਸ ਤੋਂ ਬਾਅਦ ਕੰਵਲ ਨੂੰ ਪੁਲਿਸ ਲੈ ਜਾਂਦੀ ਆ ਅਤੇ ਉਹ ਬਹੁਤ ਪਰੇਸ਼ਾਨ ਹੁੰਦਾ ਅਤੇ ਉਹ ਸੋਚਦਾ ਕਿ ਇੱਕ ਵਾਰ ਰਾਜ਼ੀਨਾਮਾ ਹੋ ਜਾਵੇ, ਆਪਾਂ ਬਾਅਦ 'ਚ ਦੇਖਾਂਗੇ ਕੀ ਕਰਨਾ। ਉਸ ਤੋਂ ਬਾਅਦ ਕੰਵਲ ਦੀ ਮੰਮੀ ਬਹੁਤ ਟੈਨਸ਼ਨ ਦੇ ਵਿੱਚ ਆ ਜਾਂਦੀ ਆ। ਉਹ ਇੱਧਰ ਉੱਧਰ ਭੱਜਦੀ ਫਿਰਦੀ ਆ ਕਿ ਮੈਨੂੰ ਕਿਸੇ ਕੋਲੋਂ ਹੈਲਪ ਮਿਲ ਜਾਵੇ, ਪਰ ਉਸਦੀ ਹੈਲਪ ਕੋਈ ਨਹੀਂ ਕਰਦਾ। ਉਹ ਵਿੱਕੀ ਉਹਨਾਂ ਦੇ ਘਰ ਵੀ ਜਾਂਦੀ ਹੈ ਕਿ ਇੱਕ ਵਾਰ ਸਾਡੇ ਨਾਲ ਚੱਲੋ, ਤੁਹਾਨੂੰ ਵੀ ਪਤਾ ਆ ਕਿ ਉਸਨੇ ਸਾਡੇ 'ਤੇ ਝੂਠਾ ਪਰਚਾ ਪਾਇਆ, ਪਰ ਉਹ ਵੀ ਉਸਦੇ ਨਾਲ ਨਹੀਂ ਤੁਰਦੇ। ਅੱਗੇ ਕੀ ਹੋਇਆ, ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।